ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰੀ ਨਹੀਂ, ਇਹ ਤੀਜੀ ਚੌਥੀ ਘਟਨਾ ਹੋ ਗਈ। ਨਗਰ ਕੀਰਤਨ ਰੋਕ ਲਿਆ ਅਗਲਿਆਂ ਨੇ ਵੀ ਨਹੀਂ ਲੰਘਣ ਦੇ ਨਗਰ ਕੀਰਤਨ, ਤੁਹਾਡਾ ਜਾਣ ਨਹੀਂ ਦਿੰਦੇ। ਗੋਰੇ ਖੜੇ ਆੜੇ ਮੁਰੇ। ਅਮਰੀਕਾ ਚੱਕ ਕੇ ਵਾਪਸ ਸਿੱਟੀ ਜਾਂਦਾ, ਕੈਨੇਡਾ ਚੁੱਪ ਚੁੱਪ ਤੇ ਸਿੱਟੀ ਜਾਂਦਾ ਚੱਕ ਕੇ। ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ, ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ। ਥੋੜੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਕਾਂ 'ਚੋਂ ਵੀ। ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ, ਐਰਸ ਗੋਰਾ ਇੱਕ ਅਮਰੀਕਾ 'ਚ ਰਹਿ ਰਿਹਾ ਸੀ, ਅਮਰੀਕਾ ਆਰਮੀ 'ਚ ਬੰਦੇ ਨੇ ਨੌਕਰੀ ਕੀਤੀ। ਮਾੜਾ ਜਿਹਾ ਬਹਾਨਾ ਬਣਾ ਕੇ ਵੀ ਨਾ ਜੀ ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ, ਚੱਕ ਕੇ ਵਾਪਸ ਠੋਕਿਆ। ਤੁਸੀਂ ਕਿਹਦੇ ਪਾਣੀ ਹਾਰੋ ਉੱਥੇ? ਯਾਦ ਰੱਖਿਓ ਮੇਰੀ ਗੱਲ। ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਸ਼ਹੀਦੀ ਦਿਹਾੜੇ ਚੱਲਦੇ ਆ, ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਚੱਲਦੇ ਆ। ਸਾਡੇ ਗੁਰੂ ਸਾਡੇ ਸਾਹਿਬਜ਼ਾਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ ਕੇ ਗਏ ਆ ਓਏ। ਅਸੀਂ ਧਰਤੀ ਵੇਚ ਕੇ ਭੱਜ ਗਏ, ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ੇ ਹੀ ਛੱਡ ਗਏ ਯਾਰ। ਦੁੱਖ ਲੱਗਦਾ ਸਾਲਾ, ਦਿਲ ਵੀ ਖੂਨ ਦੇ ਅੱਥਰੂ ਰੋਣ ਲੱਗਦਾ ਵੀ ਇੰਨਾ ਹਾਲਾਤ ਸਾਡੇ ਪੰਜਾਬ ਦੇ ਮਾੜੇ ਹੋ ਗਏ ਯਾਰ। ਐਡੀ ਕਿਹੜੀ ਮਜਬੂਰੀ ਬਣ ਗਈ ਤੁਹਾਡੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ। ਖਰਚੇ ਘਟਾ ਲਓ, ਆ ਵਿਆਹਾਂ ਤੇ ਖਰਚੇ ਚੱਕ ਦੋਗੇ ਹੁਣ, ਵੱਡੀਆਂ ਗੱਡੀਆਂ, ਕੰਮ ਆਪਾਂ ਕਰਨਾ ਨਹੀਂ। ਜ਼ਮੀਨਾਂ ਵੇਚ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ? ਇਹ ਵੀ ਮੁੱਕ ਜਾਣਗੇ। ਇਹਦਾ ਬੈਂਕਾਂ 'ਚ ਭਾਈ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ, ਐ ਸਵਾਹ ਨੂੰ ਉੱਡ ਜਾਣੇ ਆ, ਸਵਾਹ ਨੂੰ ਯਾਦ ਰੱਖਿਓ। ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ, ਹੱਥ ਬੰਨ ਕੇ ਓਏ, 5-4 ਸਾਲ ਖੜ ਜਾਓ, ਆਪਣੀਆਂ ਜ਼ਮੀਨਾਂ ਬਚਾ ਲਓ। ਲਾਂਘੇ ਖੁੱਲਣੇ ਆ, ਵਪਾਰ ਸ਼ੁਰੂ ਹੋਣੇ ਆ ਓਏ। ਇੱਥੋਂ ਸਾਰੇ ਤੁਹਾਡੇ ਅਟਾਰੀ ਵਾਹਗੇ ਬਾਰਡਰ ਖੁੱਲ ਜਾਣੇ ਆ। ਤੁਹਾਡੀ ਕੀਮਤ ਕਹਿਣੀ ਆ ਪੈਣੀ ਆ, ਪੰਜਾਬ ਦੇ ਲੋਕੋ ਕੀਮਤ ਪੈਣੀ ਆ। ਸਾਡੀਆਂ ਸਰਦਾਰੀਆਂ, ਸਾਡੀਆਂ ਟੌਰਾਂ, ਸਾਡੀਆਂ ਸੱਭਿਅਤਾਵਾਂ, ਸਾਡਾ ਇਤਿਹਾਸ, ਸਾਡੀਆਂ ਬੋਲੀਆਂ ਆ ਧਰਤੀ ਕਰਕੇ, ਇਹਨਾਂ ਜ਼ਮੀਨਾਂ ਕਰਕੇ ਆ। ਮੈਂ ਉਹਨਾਂ ਲਾਹਨਤ ਪਾਉਣਾ ਲੋਕਾਂ ਨੂੰ ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਵਾ ਲਿਖ ਕੇ ਭੱਜ ਚੁੱਕੇ ਆ, ਭਗੌੜੇ ਹੋ ਚੁੱਕੇ ਆ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ, ਸਿੰਘ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ। ਸਾਡੇ ਤਾਂ ਗੁਰੂਆਂ ਨੇ ਧਰਤੀ ਨਹੀਂ ਛੱਡੀ। ਸਾਡੇ ਕਹਿਣਗੇ ਮੋਤਾ ਸਿਆਂ ਬਾਹਰਲੇ, ਓਏ ਉੱਥੇ ਦਾ ਮਾਹੌਲ ਹੀ ਬੜਾ ਖਰਾਬ ਆ, ਉੱਥੇ ਟੂਰਨਾਮੈਂਟ ਤੇ ਬੰਦਾ ਮਾਰਤਾ, ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਤੇ ਬਾਹਰ ਤੁਹਾਡੇ ਨਾਲ ਹੋਈ ਕੀ ਜਾਂਦਾ? ਮੈਨੂੰ ਕੋਈ ਬੰਦਾ ਦੱਸ ਰਿਹਾ ਸੀਗਾ ਕੈਨੇਡਾ ਦੇ ਵਿੱਚ, ਕਹਿੰਦਾ ਉੱਥੇ ਕੁੜੀਆਂ ਤੇ ਮੁੰਡਿਆਂ ਦਾ ਜਿਹੜਾ ਗੁਸਲਖਾਨਾ ਹੁੰਦਾ ਸਾਂਝਾ ਕਰਤਾ, ਕਹਿੰਦੇ ਹੁਣ ਕੁੜੀਆਂ ਮੁੰਡੇ ਇਕੱਠੇ ਹੀ ਉੱਥੇ ਸਕੂਲ 'ਚ ਜਾਇਆ ਆਇਆ ਕਰਨਗੇ, ਪਿਸ਼ਾਬ ਵਗੈਰਾ ਕਰਿਆ ਕਰਨਗੇ। ਤੁਹਾਡੀਆਂ ਨਸਲਾਂ ਵੀ ਨਹੀਂ ਰਹਿਣੀਆਂ, ਨਾ ਤੁਹਾਡੇ ਪੱਲੇ ਡਾਲਰ ਨਾ ਨਸਲਾਂ। ਬਾਹਰ ਇੱਕ ਬੰਦਾ ਫੋਨ ਕਰਦਾ ਕਿ ਕੈਨੇਡਾ ਗਿਆ ਬੰਦਿਆਂ ਨੂੰ, ਦੇ 5 ਲੱਖ ਡਾਲਰ, ਦੇ 10 ਲੱਖ ਡਾਲਰ, ਨਹੀਂ ਗੋਲੀ ਆਊ। ਕਿੰਨੇ ਬੰਦੇ ਉਹਨੇ ਕੈਨੇਡਾ 'ਚ ਮਾਰਤੇ। ਉੱਥੇ ਮਾਹੌਲ ਠੀਕ ਆ? ਉੱਥੇ ਤੁਸੀਂ ਡਰਦੇ ਨਾਲੇ ਜਿਹੜੇ ਤੁਸੀਂ ਪਤਾ ਨਹੀਂ 20-20 ਘੰਟੇ ਕੰਮ ਕਰਕੇ ਪੈਸੇ ਜੋੜੇ ਆ, ਉਹ ਤੁਸੀਂ ਉਹਨਾਂ ਨੂੰ ਦੇਈ ਜਾਂਦੇ ਆ ਡਰਦੇ ਨਾਲੇ, ਜੇ ਨਹੀਂ ਦਿੰਦੇ ਉਹ ਬੰਦਾ ਮਾਰ ਦਿੰਦੇ ਆ। ਕਿੰਨੇ ਬੰਦੇ ਮਾਰਤੇ ਪਿਛਲੇ 5-6 ਮਹੀਨਿਆਂ 'ਚ ਕੈਨੇਡਾ ਦੇ ਵਿੱਚ ਗੈਂਗਸਟਰਾਂ ਨੇ ਪੈਸੇ ਫਿਰੌਤੀਆਂ ਲੈਣ ਦੇ ਚੱਕਰ 'ਚ। ਉੱਥੇ ਸੌਖੇ ਆ?
ਇੱਥੇ ਕੋਈ ਪੁੱਛ ਗਿੱਛ ਤਾਂ ਹੈਗੀ, ਆਪਣੇ ਤਾਂ ਹੈਗੇ ਆ ਵੀ ਆਪਣੇ ਕੋਲ ਦੁੱਖ ਤਾਂ ਰੋ ਲਓਗੇ ਜਾ ਕੇ ਤੁਸੀਂ ਆਪਣੇ ਬੰਦੇ ਕੋਲ, ਇਹ ਉੱਥੇ ਦੁੱਖ ਵੀ ਰੋਣ ਜੋਗੇ ਵੀ ਹੈ ਨਹੀਂ ਤੁਸੀਂ। ਪਰ ਨਹੀਂ, ਤੁਹਾਡੇ ਅਕਲ ਨਹੀਂ ਖਾਂਦੇ, ਨਹੀਂ ਗੱਲ ਪੈਂਦੀ। ਇਹ ਧਰਤੀਆਂ ਨਹੀਂ ਮਿਲਦੀਆਂ ਹੁੰਦੀਆਂ ਧਰਤੀਆਂ, ਮੇਰੀ ਗੱਲ ਯਾਦ ਰੱਖਿਓ। ਮੈਂ ਪੜ੍ਹ ਰਿਹਾ ਸੀ ਆਰਟੀਕਲ ਇੱਕ ਦਿਨ ਵੀ 1880 ਦੇ ਵਿੱਚ ਆਹ ਰੋਥਚਾਈਲਡ ਪਰਿਵਾਰ ਬਸਦਾ, ਇਹਨਾਂ ਨੇ ਇਜ਼ਰਾਈਲ ਦੇ ਵਿੱਚ ਛੋਟੀ ਜਿਹੀ ਧਰਤੀ ਖਰੀਦੀ, ਥੋੜੀ ਜਿਹੀ, ਆਪਣੇ ਬੰਦਿਆਂ ਨੂੰ ਇਕੱਠੇ ਕੀਤਾ ਉੱਥੇ ਉਸ ਫਲਸਤੀਨ, ਇਜ਼ਰਾਈਲ ਨਹੀਂ, ਫਲਸਤੀਨ ਦੀ ਧਰਤੀ ਦੇ ਉੱਤੇ 1880 ਚ ਇਹ ਆਏ ਸੀ। ਉੱਥੇ ਉਹਨਾਂ ਨੇ ਆਪਣਾ ਇਜ਼ਰਾਈਲ ਇੱਕ ਮੁਲਕ ਬਣਾ ਲਿਆ। ਅੱਜ ਫਲਸਤੀਨੀਆਂ ਨੂੰ ਮਾਰ ਮਾਰ ਕੇ ਉਹ ਖੂੰਜੇ ਧੱਕਤਾ, ਹਜ਼ਾਰਾਂ ਲੱਖਾਂ ਬੰਦਾ ਮਾਰਤਾ ਇਜ਼ਰਾਈਲੀਆਂ ਨੇ, ਯਹੂਦੀਆਂ ਨੇ ਫਲਸਤੀਨੀਆਂ ਨਾਲੇ ਉਹਨਾਂ ਦੀ ਧਰਤੀ ਤੋਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ। ਤੁਹਾਡੇ ਹਾਲਾਤ ਪੰਜਾਬ ਵਾਲੇ ਇਹ ਹੋਣ ਵਾਲੇ ਆ। ਸੋ ਡੈਮੋਗ੍ਰਾਫੀ ਬਦਲ ਗਈ, ਬਦਲਣੀ ਆ, ਤੁਸੀਂ ਤਾਂ ਛੱਡ ਗਏ ਨਾ। ਜਿਹੜਾ ਮਰਜ਼ੀ ਗੱਲ, ਉਹ ਪੰਜਾਬ ਕੀ ਆ, ਕੀ ਕੀ ਨਹੀਂ ਪੰਜਾਬ। ਵਾਹ, ਸਾਡੇ ਗੁਰੂ ਫਿਰ ਉਹਨਾਂ ਨੂੰ ਕੋਈ ਸਮਝ ਨਹੀਂ ਸੀਗੀ। ਸਾਡੇ ਯੋਧੇ ਇੱਥੇ ਕੁਰਬਾਨੀਆਂ ਕਰਕੇ ਗਏ, ਸਿਰ ਲਾ ਕੇ ਗਏ, ਖੂਨ ਡੋਲਿਆ, ਜੰਗਾਂ ਲੜੀਆਂ। ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੋਲੀਆਂ 'ਚ ਪਾ ਲਈਆਂ, ਨੇਜਾਂ 'ਚ ਟੰਗਾ ਲਏ, ਘੱਲੂਘਾਰੇ ਝੱਲੇ। ਕਮਲੇ ਸੀ ਉਹ? ਕਾਹਦੀ ਖਾਤਰ? ਆ ਧਰਤੀ ਦੀ ਖਾਤਰ। ਧਰਤੀ ਨਾਲ ਬੰਦੇ ਦੀ ਜ਼ਿੰਦਗੀ, ਸਾਡੀਆਂ ਪਛਾਣਾਂ, ਸਾਡੀਆਂ ਸੱਭਿਅਤਾਵਾਂ ਇਹ ਧਰਤੀ ਨਾਲ ਜਿਉਂਦੀਆਂ ਨੇ। ਪੈਸਾ ਪੂਸਾ ਨਹੀਂ ਖੜਨਾ, ਨਹੀਂ ਖੜਨਾ। ਬਾਹਰਲਿਓ ਤੁਹਾਨੂੰ ਬੇਨਤੀ ਆ, ਛੇਤੀ ਮੁੜ ਆਓ, ਆ ਜਾਓ, ਜੁੱਤੀਆਂ ਖਾ ਕੇ ਆਓਗੇ, ਤੁਹਾਡੇ ਘਰ ਬਾਰ ਸਾਰੇ ਖੋਹ ਲੈਣਗੇ। ਨਾ ਵੇਚੋ, ਜੇ ਉੱਥੇ ਚਾਰ ਛੱਲੜ ਹੈਗੇ ਉਹਦਾ ਘਰ ਕੁਰਜਾ ਵੇਚ ਕੇ ਇੱਥੇ ਜ਼ਮੀਨ ਲੈ ਲਓ। ਆਹ ਨਾ ਵੇਚਣ ਦਿਓ ਲੋਕਾਂ ਨੂੰ, ਤੁਸੀਂ ਹੀ ਲੈ ਲਓ। ਆਹ ਹੁਣ ਕਹੇ ਕੰਪਨੀ ਇੱਕ ਹੈਗਾ, ਕਿਹੜਾ ਬੰਦਾ ਹਜੇ ਲਈ ਆ, ਆ ਜਿਹੜਾ ਟਰਾਈਡੈਂਟ ਦਾ ਮਾਲਕ ਆ, ਉਹਦਾ ਭਰਾ, ਉਹਨੇ ਲਈ ਆ ਇਹ, ਉਹਨੇ ਲਾਉਣੀ ਆ ਫੈਕਟਰੀ ਇੱਥੇ।
ਗੁਪਤਾ ਉਹਦਾ ਭਰਾ ਹੈ।
ਇਹ ਬੰਜ ਹੋਰ ਕੱਢਣ ਜਾ ਰਹੇ ਇੱਥੇ, ਹੁਣ ਇਹਦੇ ਖਿਲਾਫ ਲੜੀ ਜਾਓ।
ਰਾਜ ਸਭਾ ਮੈਂਬਰੀ ਆ।
ਰਾਜ ਸਭਾ ਦਾ ਮੈਂਬਰ ਹੀ ਬਣਾ ਲਓ, ਸਾਰੀਆਂ ਪਾਰਟੀਆਂ ਦੇ ਵਿੱਚ ਚੇਅਰਮੈਨ ਰਿਹਾ ਉਹ। ਇੱਥੇ ਆਹ ਨਾਲ 2 ਕਰੋੜ ਤੁਸੀਂ ਮੰਗੋਗੇ, ਉਹ 4 ਦੇਣ ਨੂੰ ਤਿਆਰ ਹੈ, 5 ਮੰਗੋਗੇ 10 ਦੇਣ ਨੂੰ ਤਿਆਰ ਹੈ। ਪੈਸਾ ਤਾਂ। ਦੂਜੀ ਗੱਲ ਹੋਰ ਸੁਣ ਲਓ, ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਜਿਹੜਾ ਹਾਈਵੇ ਜਾਂਦਾ, ਹਾਈਵੇ ਦੇ ਦੋਨੇ ਪਾਸੇ ਸਾਰੇ ਗੁਜਰਾਤ ਦੇ ਵੱਡੇ ਵਪਾਰੀ ਜ਼ਮੀਨਾਂ ਲੈ ਚੁੱਕੇ ਆ। ਮੈਂ ਇੱਥੇ ਡੀਲਰਾਂ ਦਾ ਪਤਾ ਕੀਤਾ, ਜਿੰਨੀਆਂ ਹਾਈਵੇ ਦੇ ਜ਼ਮੀਨਾਂ ਸਾਡੀਆਂ ਵਿਕ ਚੁੱਕੀਆਂ ਨੇ, ਕੋਈ ਵਪਾਰੀਆਂ ਕੋਲੇ ਐ, ਕੋਈ ਡੀਲਰਾਂ ਕੋਲੇ ਐ, ਕੋਈ ਬਾਹਰਲੇ ਸੂਬਿਆਂ ਦੇ ਬੰਦੇ ਲੈ ਚੁੱਕੇ ਆ ਜ਼ਮੀਨਾਂ ਸਾਡੀਆਂ। ਉਹ ਕਹਿੰਦੇ ਕੋਈ ਗੱਲ ਨਹੀਂ, ਕਾਲੇ ਕਾਨੂੰਨ ਲਿਆ ਕੇ ਨਹੀਂ ਦਿੰਦੇ, ਐਂ ਖੋਹ ਲਾਂਗੇ। ਆਪਾਂ ਨੂੰ ਪਤਾ ਹੀ ਹੈ, ਪੈਸੇ ਦੇਖ ਕੇ ਸਾਡੇ ਲੋਕ ਅੰਨੇ ਹੋ ਜਾਂਦੇ ਆ, ਕਮਲੇ ਹੋ ਜਾਂਦੇ ਆ। ਧਰਤੀ ਦੀ ਕੀ ਕੀਮਤ ਹੈਗੀ? ਕੋਈ ਕੀਮਤ ਨਹੀਂ ਧਰਤੀ ਦੀ।
ਪੈਸੇ ਦਾ ਕੀ ਹੈ? ਅੱਜ ਤੋਂ 10 ਸਾਲ, 20 ਸਾਲ, 50 ਸਾਲ ਪਿੱਛੇ ਜਾਓ, ਉਦੋਂ ਪੈਸੇ ਦੀ ਕੀ ਕੀਮਤ ਸੀ, ਅੱਜ ਕੀ ਕੀਮਤ ਹੈ? ਉਹਦਾ ਰੁਪਈਆ ਜੀ ਸਾਰਾ ਕੁਝ ਆ ਜਾਂਦਾ ਯਾਰ, ਰੁਪਈਏ ਖਤਮ ਹੀ ਹੋ ਗਏ, ਕਰੰਸੀ ਡਿਜੀਟਲ ਕਰੀ ਜਾਂਦੇ ਆ। ਹੋਣੀ ਆ, ਤੁਸੀਂ ਦੇਖ ਲਓ, 10, 20, 50, 100 ਦੇ ਨੋਟ ਖਤਮ ਹੋ ਗਏ। ਆਉਣ ਵਾਲੇ ਸਮੇਂ ਤੁਹਾਡਾ ਸਾਰਾ ਲੈਣ ਦੇਣ ਮੋਬਾਈਲਾਂ 'ਚ ਆ ਜਾਊਗਾ। ਆ ਸਾਰਾ ਤੁਹਾਡਾ ਚੱਕ ਕੇ ਕਾਰੋਬਾਰ, ਜੋ ਵੀ ਤੁਹਾਡਾ ਕੰਮ ਧੰਦਾ, ਕਾਰੋਬਾਰ, ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿਹੜੇ ਵੱਡੇ ਘਰਾਣੇ ਆ, ਵੱਡੇ ਕਾਰਪੋਰੇਟ ਆ, ਉਹਨਾਂ ਦੇ ਹੱਥ ਚਲੀਆਂ ਜਾਣੀਆਂ ਨੇ। ਆ ਕੋਠੀਆਂ ਦੇ ਦੰਦੀਆਂ ਵੱਢ ਲਿਆ ਕਰੋ, ਜਿਹੜਾ ਤਿੰਨ ਤਿੰਨ ਮੰਜ਼ਲੀਆਂ ਪਾਈ ਬੈਠੇ ਹੋ। ਆ ਵੱਡੀਆਂ ਗੱਡੀਆਂ ਖੜੀਆਂ ਘਰੇ ਜਗਾਲੀਆਂ ਜਾਣਗੀਆਂ, ਤੇਲ ਨਹੀਂ ਪਵਾਇਆ ਜਾਣਾ, ਰੰਗ ਨਹੀਂ ਹੋਣੇ ਘਰ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਸ਼ਹੀਦੀ ਦਿਹਾੜੇ ਦੇ ਉੱਤੇ ਖੜ ਕੇ ਪੰਜਾਬ ਦੇ ਲੋਕਾਂ ਨੂੰ ਕਿ ਔਖੇ ਸੌਖੇ 5-4 ਸਾਲ ਕੱਟ ਲਓ, 2029 30 ਤੱਕ WTO ਦੇ ਸਮਝੌਤੇ ਆ, ਲਾਂਘੇ ਖੁੱਲ ਜਾਣੇ ਆ, ਫਿਰ ਦੇਖੋ ਪੰਜਾਬ ਦੀ ਕੀਮਤ ਪੈਂਦੀ।